ਦੋਸਤੋ, ਇਸ ਮਸ਼ੀਨ ਦੇ ਵਿੱਚ ਸਿਰਫ ਸਬਜ਼ੀਆਂ ਨਹੀਂ, ਸਗੋਂ ਫਲ, ਫਰੂਟ ਔਰ ਜੜੀਆਂ ਬੂਟੀਆਂ, ਪੱਤੇ ਆਦਿ ਵੀ ਇਸ ਮਸ਼ੀਨ ਦੇ ਵਿੱਚ ਸੁਕਾਏ ਜਾਂਦੇ ਨੇ। ਤੁਸੀਂ ਬਹੁਤ ਸਾਰਿਆਂ ਨੇ ਨੋਟ ਕੀਤਾ ਹੋਣਾ ਕਿ ਤੁਹਾਨੂੰ ਸੁੱਕੀਆਂ ਜਿਹੜੀਆਂ ਜੜੀਆਂ ਬੂਟੀਆਂ ਨੇ, ਤੁਸੀਂ ਕਿਰਾਣੇ ਦੀ ਦੁਕਾਨ ਤੋਂ ਜਾਂ ਫਿਰ ਹੋਰ ਦੁਕਾਨਾਂ ਤੋਂ ਖਰੀਦਦੇ ਨੇ, ਉਹ ਇਹਨਾਂ ਮਸ਼ੀਨਾਂ ਦੇ ਵਿੱਚ ਹੀ ਸੁਕਾ ਕੇ ਇਹਨਾਂ ਦੀ ਪੈਕਿੰਗ ਕਰਕੇ ਉੱਥੇ ਵੇਚਿਆ ਜਾਂਦਾ ਹੈ। ਤੁਸੀਂ ਛੱਲੀਆਂ ਵੀ ਅੱਜਕੱਲ ਪੈਕਿੰਗ ਦੇ ਵਿੱਚ ਦੇਖੀਆਂ ਹੋਣਗੀਆਂ। ਇਹ ਸਾਰੀਆਂ ਸਬਜ਼ੀਆਂ ਔਰ ਫਲ ਫਰੂਟ ਜਿਹੜੇ ਜਦੋਂ ਸੀਜ਼ਨ ਆਊਟ ਹੋ ਜਾਂਦਾ ਹੈ, ਉਸ ਤੋਂ ਬਾਅਦ ਵੀ ਇਹ ਤੁਹਾਨੂੰ ਮਿਲ ਜਾਂਦੇ ਨੇ। ਇਹ ਸਿਰਫ ਇਹ solar dryer machine ਦੀ ਬਦੌਲਤ ਉਹਨਾਂ ਡਰਾਈ ਕਰਕੇ ਤੁਹਾਨੂੰ ਵਾਪਸ ਵੇਚੇ ਜਾਂਦੇ ਨੇ ਔਰ ਤੁਸੀਂ ਕਿਸੇ ਵੀ ਮੌਸਮ ਦੇ ਵਿੱਚ ਇਹਨਾਂ ਨੂੰ ਖਰੀਦ ਕੇ ਇਹਨਾਂ ਨੂੰ ਵਰਤ ਸਕਦੇ ਹੋ। ਸਭ ਤੋਂ ਵੱਡਾ ਫਾਇਦਾ ਇਸ ਦਾ ਇਹ ਹੈ ਕਿ ਡਰਾਈ ਹੋਣ ਤੋਂ ਬਾਅਦ ਸਬਜ਼ੀਆਂ ਜਾਂ ਫਰੂਟ ਜਿਹੜੇ ਨੇ ਉਹ ਖਰਾਬ ਨਹੀਂ ਹੁੰਦੇ ਔਰ ਰੀਯੂਜ਼ੇਬਿਲਟੀ ਦੇ ਵਿੱਚ ਤੁਸੀਂ ਬਾਰ-ਬਾਰ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਜਦੋਂ ਸਬਜ਼ੀਆਂ ਜਾਂ ਫਰੂਟ ਦਾ ਸੀਜ਼ਨ ਆਊਟ ਹੋ ਜਾਂਦਾ ਹੈ, ਉਸ ਸਮੇਂ ਇਹ ਡਰਾਈ ਕੀਤੀਆਂ ਹੋਈਆਂ ਸਬਜ਼ੀਆਂ ਤੇ ਫਰੂਟ ਦੀ ਜਿਹੜੀ demand ਵੱਧ ਜਾਂਦੀ ਹੈ ਔਰ ਇਹ ਮਹਿੰਗੇ ਭਾਅ ਦੇ ਉੱਪਰ ਲੋਕ ਖਰੀਦਦੇ ਨੇ, ਫਿਰ ਇਹਨਾਂ ਨੂੰ ਵਰਤਦੇ ਨੇ। ਇਹਨਾਂ ਨੂੰ ਸੁਕਾਉਣ ਦੇ ਹੋਰ ਵੀ ਬਹੁਤ ਸਾਰੇ ਫਾਇਦੇ ਨੇ। ਤੁਸੀਂ ਇਹ ਗੱਲ ਸੁਣ ਕੇ ਹੈਰਾਨ ਹੋ ਜਾਓਗੇ ਕਿ ਸਬਜ਼ੀਆਂ ਜਿਹੜੀਆਂ ਤਾਜ਼ੀਆਂ ਨੇ ਉਹ ਚਾਲੀ ਰੁਪਏ ਤੋਂ ਲੈ ਕੇ ਸੌ ਰੁਪਏ ਤੱਕ ਵਿਕਦੀਆਂ ਨੇ, ਪਰ ਜਦੋਂ ਅਸੀਂ ਇਹਨਾਂ ਨੂੰ ਸੁਕਾ ਕੇ ਇਹਨਾਂ ਨੂੰ ਦੁਬਾਰਾ ਵੇਚਦੇ ਹਾਂ ਤੇ ਇਹਨਾਂ ਦੀ ਕੀਮਤ ਵੱਧ ਕੇ ਚਾਰ ਸੌ ਤੋਂ ਪੰਜ ਸੌ ਰੁਪਏ ਕਿਲੋ ਹੋ ਜਾਂਦੀ ਹੈ, ਕਿਉਂਕਿ ਇਹ ਸਬਜ਼ੀਆਂ ਤੇ ਜੜੀਆਂ ਬੂਟੀਆਂ ਨੂੰ ਦੁਬਾਰਾ ਤੋਂ ਹੀ ਇਸਤੇਮਾਲ ਕਰਨਾ ਹੈ ਔਰ ਆਪਣੀਆਂ ਦਵਾਈਆਂ ਦੇ ਵਿੱਚ ਵੀ ਲੋਕ ਇਸਤੇਮਾਲ ਕਰਦੇ ਨੇ। ਇਹਦੇ ਨਾਲ ਨਾਲ ਕਈ ਡਾਕਟਰ ਜਿਹੜੇ ਨੇ ਸਪੈਸ਼ਲ ਸਬਜ਼ੀਆਂ ਜਾਂ ਜੜੀਆਂ ਬੂਟੀਆਂ ਦੱਸਦੇ ਨੇ, ਉਸ ਟਾਈਮ ਤੇ ਇਹ ਮਿਲਦੀਆਂ ਨਹੀਂ, ਪਰ ਇਹ ਡਰਾਈ ਕੀਤੀਆਂ ਹੋਈਆਂ ਸਬਜ਼ੀਆਂ ਜਾਂ ਜੜੀਆਂ ਬੂਟੀਆਂ ਨੇ ਇਹ ਬਾਅਦ ਵਿੱਚ ਤੁਹਾਨੂੰ ਦੁਕਾਨਾਂ ਤੋਂ ਮਿਲ ਜਾਂਦੀਆਂ।